ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜ਼ ਦੇ ਬੱਚੇ ਬਨੇਰਿਆਂ ਤੇ ਉੱਡਣਾ ਨਹੀਂ ਸਿੱਖਦੇ। ਜਿਸ ਉਮਰ ਵਿੱਚ ਬਾਕੀ ਪੰਛੀਆਂ ਦੇ ਬੱਚੇ ਚਹਿਕਣਾ ਸਿੱਖਦੇ ਹਨ, ਉਸ ਉਮਰ ਵਿੱਚ ਇੱਕ ਮਾਦਾ ਬਾਜ਼ ਆਪਣੇ ਨੰਨ੍ਹੇ ਬੱਚੇ ਨੂੰ ਪੰਜਿਆਂ ਵਿੱਚ ਫੜ ਕੇ ਬਹੁਤ ਉਚਾਈ ਤੇ ਉੱਡ ਜਾਂਦੀ ਹੈ। ਪੰਛੀਆਂ ਦੇ ਵਿੱਚ ਅਜਿਹੀ ਸਖਤ ਸਿਖਲਾਈ ਕਿਸੇ ਵਿੱਚ ਨਹੀਂ ਹੁੰਦੀ। ਮਾਦਾ ਬਾਜ਼ ਆਪਣੇ ਨੰਨ੍ਹੇ ਬੱਚੇ ਨੂੰ ਆਪਣੇ ਪੰਜਿਆਂ ਵਿੱਚ ਜਕੜ ਕੇ ਲਗਭਗ ਬਾਰਾਂ ਕਿਲੋਮੀਟਰ ਉਚਾਈ ਤੇ ਲੈ ਜਾਂਦੀ ਹੈ। ਇੰਨੀ ਉਚਾਈ ਤੇ ਅਕਸਰ ਜਹਾਜ਼ ਉੱਡਿਆ ਕਰਦੇ ਹਨ ਅਤੇ ਇਹ ਦੂਰੀ ਤੈਅ ਕਰਨ ਵਿੱਚ ਮਾਦਾ ਬਾਜ਼ ਸੱਤ ਤੋਂ ਨੌਂ ਮਿੰਟ ਦਾ ਸਮਾਂ ਲੈਂਦੀ ਹੈ। ਇੱਥੋਂ ਸ਼ੁਰੂ ਹੁੰਦੀ ਹੈ ਉਸ ਨੂੰ ਨੰਨ੍ਹੇ ਬੱਚੇ ਦੀ ਕਠਿਨ ਪ੍ਰੀਖਿਆ। ਉਸ ਨੂੰ ਇਹ ਦੱਸਿਆ ਜਾਵੇਗਾ ਕਿ ਤੂੰ ਕਿਸ ਲਈ ਪੈਦਾ ਹੋਇਆ ਹੈ, ਤੇਰੀ ਦੁਨੀਆ ਕੀ ਹੈ, ਤੇਰੀ ਉਚਾਈ ਕੀ ਹੈ, ਤੇਰਾ ਧਰਮ ਬਹੁਤ ਉੱਚਾ ਹੈ। ਤੇ ਫਿਰ ਮਾਦਾ ਬਾਜ਼ ਉਸ ਨੂੰ ਆਪਣੇ ਪੰਜਿਆਂ ਵਿੱਚੋਂ ਛੱਡ ਦਿੰਦੀ ਹੈ। ਉੱਪਰ ਤੋਂ ਥੱਲੇ ਧਰਤੀ ਵੱਲ ਆਉਂਦੇ ਸਮੇਂ ਲਗਭਗ ਦੋ ਕਿਲੋਮੀਟਰ ਤੱਕ ਉਸ ਨੰਨ੍ਹੇ ਬਾਜ਼ ਬਾਜ਼ ਬੱਚੇ ਨੂੰ ਕੋਈ ਸਮਝ ਨਹੀਂ ਆਉਂਦੀ ਕਿ ਉਸ ਨਾਲ ਇਹ ਹੋ ਕੀ ਰਿਹਾ। ਸੱਤ ਕਿਲੋਮੀਟਰ ਦੇ ਅੰਦਰ ਆ ਜਾਣ ਤੇ ਬਾਅਦ ਉਸ ਨੰਨ੍ਹੇ ਬੱਚੇ ਦੇ ਖੰਭ, ਜੋ ਕਜ਼ਾਈਨ ਨਾਲ ਚਿੰਬੜੇ ਹੁੰਦੇ ਹਨ, ਖੁੱਲ੍ਹਣ ਲੱਗਦੇ ਹਨ। ਲਗਭਗ ਨੌਂ ਕਿਲੋਮੀਟਰ ਹੇਠਾਂ ਆਉਂਦੇ ਤੇ ਉਸ ਦੇ ਖੰਭ ਪੂਰੇ ਖੁੱਲ੍ਹ ਜਾਂਦੇ ਹਨ। ਇਹ ਜ਼ਿੰਦਗੀ ਦਾ ਪਹਿਲਾ ਸਮਾਂ ਹੁੰਦਾ ਹੈ ਜਦੋਂ ਬਾਜ਼ ਦਾ ਬੱਚਾ ਖੰਭ ਫੜ ਫੜਾਉਂਦਾ ਹੈ। ਇਸ ਸਮੇਂ ਇਹ ਧਰਤੀ ਤੋਂ ਤਕਰੀਬਨ ਤਿੰਨ ਹਜ਼ਾਰ ਮੀਟਰ ਦੂਰ ਹੈ, ਪਰੰਤੂ ਇਹ ਉੱਡਣਾ ਨਹੀਂ ਸਿੱਖਿਆ। ਹੁਣ ਇਹ ਧਰਤੀ ਦੇ ਬਿਲਕੁਲ ਨੇੜੇ ਆ ਜਾਂਦਾ। ਹੁਣ ਉਸ ਦੀ ਧਰਤੀ ਤੋਂ ਦੂਰੀ ਸਿਰਫ ਸੱਤ ਸੌ ਤੋਂ ਅੱਠ ਸੌ ਮੀਟਰ ਹੁੰਦੀ ਹੈ, ਪਰੰਤੂ ਉਸ ਦੇ ਖੰਭ ਇੰਨੇ ਮਜ਼ਬੂਤ ਨਹੀਂ ਹੋਏ ਕਿ ਉਹ ਉੱਡ ਸਕੇ। ਧਰਤੀ ਤੋਂ ਤਕਰੀਬਨ ਚਾਰ ਸੌ ਪੰਜ ਸੌ ਮੀਟਰ ਦੂਰੀ ਤੇ ਆ ਕੇ ਉਸ ਨੂੰ ਲੱਗਦਾ ਕਿ ਹੁਣ ਮੇਰਾ ਅੰਤਮ ਸਮਾਂ ਆ ਗਿਆ। ਫਿਰ ਅਚਾਨਕ ਇੱਕ ਪੰਜਾ ਆ ਕੇ ਆਪਣੀ ਪਕੜ ਵਿੱਚ ਲੈ ਲੈਂਦਾ ਹੈ ਤੇ ਆਪਣੇ ਖੰਭਾਂ ਦੇ ਵਿਚਕਾਰ ਸਮਾ ਲੈਂਦਾ ਹੈ। ਇਹ ਪੰਜਾ ਉਸ ਦੀ ਮਾਂ ਦਾ ਹੁੰਦਾ ਅਤੇ ਇਹ ਸਿਖਲਾਈ ਉਸ ਦੀ ਲਗਾਤਾਰ ਚੱਲਦੀ ਰਹਿੰਦੀ ਹੈ ਜਦ ਤੱਕ ਇਹ ਉੱਡਣਾ ਸਿੱਖ ਨਹੀਂ ਜਾਂਦਾ। ਇਹ ਸਿਖਲਾਈ ਇੱਕ ਕਮਾਂਡੋ ਦੀ ਤਰ੍ਹਾਂ ਹੁੰਦੀ ਹੈ, ਫਿਰ ਜਾ ਕੇ ਦੁਨੀਆ ਨੂੰ ਇੱਕ ਬਾਜ ਮਿਲਦਾ। ਇਹ ਆਪਣੇ ਤੋਂ ਦਸ ਗੁਣਾ ਭਾਰੇ ਦਾ ਸ਼ਿਕਾਰ ਕਰ ਲੈਂਦਾ ਹੈ। ਬੇਸ਼ੱਕ ਆਪਣੇ ਬੱਚਿਆਂ ਨੂੰ ਆਪਣੇ ਨਾਲ ਚਿਪਕਾ ਕੇ ਰੱਖੋ, ਪਰ ਉਸ ਨੂੰ ਦੁਨੀਆ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਦਿਓ, ਉਹਨਾਂ ਨਾਲ ਜੂਝਣਾ ਸਿਖਾਓ ਤੇ ਹਰ ਹਮਲੇ ਦੇ ਵਿੱਚ ਉਸ ਨੂੰ ਟ੍ਰੇਨ ਕਰੋ। ਇਸ ਕਰਕੇ ਬਾਜ ਬਾਜ ਹੀ ਹੁੰਦਾ, ਇੱਲ ਇੱਲ ਹੀ ਹੁੰਦੀ ਹੈ, ਕਾਂ ਕਾਂ ਹੀ ਹੁੰਦਾ। ਤੇ ਬਾਜ ਨੂੰ ਜਿਹੜੇ ਗੁਰੂ ਪੀਰ ਜਿਹੜੇ ਸੀ, ਉਹ ਕਿਉਂ ਆਪਣੇ ਕੋਲ ਰੱਖਦੇ ਸੀ? ਕਿਉਂਕਿ ਬਾਜ ਇੱਕ ਆਜ਼ਾਦ ਪੰਛੀ ਹੈ। ਬਾਜ ਨੂੰ ਕਿਸੇ ਦਾ ਸਹਾਰਾ ਲੈਣ ਦੀ ਲੋੜ ਨਹੀਂ ਪੈਂਦੀ। ਬਾਜ ਮੰਨਿਆ ਪਰਮੰਨਿਆ ਤੇ ਦਲੇਰ ਬਹਾਦਰ ਜਿਹੜਾ ਪੰਛੀ ਹੈ, ਸਭ ਤੋਂ ਉੱਚੀ ਉਡਾਰੀ ਬਾਜ ਮਾਰਦਾ ਤੇ ਜਦੋਂ ਬਾਜ ਸਭ ਤੋਂ ਉੱਚੀ ਉਡਾਰੀ ਮਾਰਦਾ ਤਾਂ ਸਮਝ ਲਓ ਤਾਂ ਫਿਰ ਉਸ ਦੀ ਹੋਂਦ ਵੀ ਪੰਛੀਆਂ ਨਾਲੋਂ ਸਭ ਤੋਂ ਉੱਚੀ ਹੈ। ਇਸ ਵਾਸਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਜ ਰੱਖਿਆ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਾਜ ਰੱਖਿਆ। ਬਾਜ ਪਹਿਲੇ ਰੱਖਦੇ ਸੀ ਬਾਦਸ਼ਾਹ, ਪਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਜ ਰੱਖ ਕੇ, ਗੁਰੂ ਹਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਾਜ ਰੱਖ ਕੇ ਆਪਣੇ ਖਾਲਸੇ ਨੂੰ ਬਹਾਦਰ, ਦਲੇਰ ਤੇ ਹਰੇਕ ਮੁਸ਼ਕਲ ਮੁਸ਼ਕਲ ਨਾਲ ਲੜਨ ਦਾ ਇਹ ਸੰਦੇਸ਼ ਦਿੱਤਾ ਕਿ ਇਹ ਬਾਜ ਤੋਂ ਇਨਸਾਨ ਨੂੰ, ਸਿੰਘਾਂ ਨੂੰ ਸੰਦੇਸ਼ ਲੈਣਾ ਚਾਹੀਦਾ ਕਿ ਜੇ ਇਹ ਬਾਜ ਬਹਾਦਰ ਹੈ, ਜੇ ਸਭ ਤੋਂ ਉੱਚੀ ਉਡਾਰੀ ਮਾਰਦਾ, ਤਾਂ ਮੇ- ਮੇਰੇ ਖਾਲਸੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਖਾਲਸੇ ਨੇ ਵੀ ਉੱਚੀ ਉਡਾਰੀ ਮਾਰਨੀ ਹੈ। ਇਸ ਕਰਕੇ ਬਾਜ ਦੀ ਰੀਸ ਕਰਿਆ ਕਰੋ, ਕਾਵਾਂ ਦੀ ਰੀਸ ਨਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।